ਅੱਜ ਵਾਲਮੀਕਿ ਸੇਵਕ ਸੰਘ ਵੱਲੋਂ ਮੈਂ ਵਿੱਕੀ ਸਹੋਤਾ ਔਰ ਮੇਰੀ ਜਿਹੜੀ ਪੰਜ ਮੈਂਬਰੀ ਟੀਮ ਆ, ਅਸੀਂ ਮਾਣਯੋਗ ਡੀਸੀ ਲੁਧਿਆਣਾ ਜੀ ਨੂੰ ਇੱਕ ਨਗਰ ਨਿਗਮ ਦੇ ਡਾਕਟਰ ਵਿਪਲ ਮਲਹੋਤਰਾ, ਆਯੁਰਵੈਦਿਕ ਡਾਕਟਰ, ਔਰ ਸੈਨਟਰੀ ਇੰਸਪੈਕਟਰ ਜਤਿੰਦਰ ਸਿੰਘ ਹੈਪੀ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਸ਼ਿਕਾਇਤ ਪੱਤਰ ਦੇਣ ਆਏ ਆ। ਔਰ ਇਹਦੇ ਨਾਲ ਨਗਰ ਨਿਗਮ ਦੇ ਅੰਦਰ ਜੋ 4/9/14 ਦਾ ਸਟੈਪ ਅਪ ਘੁਟਾਲਾ ਹੋਇਆ ਸੀਗਾ, ਉਹਦੇ ਵਿੱਚ ਜਿਹੜੇ 10 ਵਿਅਕਤੀਆਂ ਦੇ ਖਿਲਾਫ FIR ਹੋਈ ਸੀਗੀ, ਉਹਨਾਂ ਦੇ ਕੋਲੋਂ ਹਲੇ ਤੱਕ ਲੁਧਿਆਣਾ ਦੀ ਪੁਲਿਸ ਡਿਵੀਜ਼ਨ ਨੰਬਰ 5 ਦੇ ਵਿੱਚ ਜਿੱਥੇ FIR ਦਰਜ ਹੋਈ ਆ, ਉਹਨਾਂ ਨੇ ਰਿਕਵਰੀ ਨਹੀਂ ਕੀਤੀ ਔਰ ਦੋਸ਼ੀ ਬੜੇ ਖੁੱਲ੍ਹੇ ਤਰੀਕੇ ਨਾਲ ਚਾਰੇ ਜ਼ੋਨਾਂ ਦੇ ਅੰਦਰ ਘੁੰਮ ਰਹੇ ਨੇ ਕਿ ਸਾਡੀ ਜਿਹੜੀ ਆ ਸਸਪੈਂਸ਼ਨ ਦੀ ਸੈਲਰੀ ਜਿਹੜੀ ਅੱਧੀ ਮਿਲਦੀ ਉਹ ਮਿਲੇ ਔਰ ਸਾਡੀ ਬਹਾਲੀ ਹੋ ਜਾਵੇ। ਮਾਣਯੋਗ ADC ਸਾਹਿਬ ਨੂੰ ਅਸੀਂ ਇਹ ਗੱਲ ਕਹੀ ਆ ਕਿ ਜਤਿੰਦਰ ਸਿੰਘ ਹੈਪੀ ਦੇ ਜੋ ਟੈਂਪਰਿੰਗ ਕੀਤੀ ਸੀ ਕਮਲੇਸ਼ ਦੇ ਰਿਕਾਰਡ ਦੇ ਨਾਲ, ਉਸ ਦੇ ਰਿਕਾਰਡ ਦੀ ਟੈਂਪਰਿੰਗ ਦੇ ਸਾਰੇ ਐਵੀਡੈਂਸ ਜਿੰਨੇ ਵੀ ਆ, ਉਹ ਸੰਬੰਧਿਤ ਕਲਰਕ ਦੇ ਕੋਲ ਹਨ ਔਰ ਜਤਿੰਦਰ ਸਿੰਘ ਹੈਪੀ ਨੂੰ ਸ਼ੋਕਾ ਨੋਟਿਸ ਜਾਰੀ ਹੋ ਗਿਆ ਵਾ ਔਰ 7 ਮਹੀਨੇ ਹੋ ਗਏ ਆ। ਸ਼ੋਕਾ ਨੋਟਿਸ ਤੋਂ ਬਾਅਦ ਵੀ 3 ਦਿਨ ਦੇ ਅੰਦਰ ਉਹਨੇ ਸੰਬੰਧਿਤ ਜ਼ੋਨਲ ਕਮਿਸ਼ਨਰ, DDO health ਨੂੰ ਰਿਪੋਰਟ ਕਰਨੀ ਸੀ। ਕਿਸੇ ਤਰੀਕੇ ਦੀ ਨੇ ਕੋਈ ਰਿਪੋਰਟ ਨਹੀਂ ਕੀਤੀ। ਪਤਾ ਨਹੀਂ ਕਿਹੜੇ ਫਤੂਰ 'ਚ ਘੁੰਮਿਆ ਫਿਰਦਾ ਵਾ। ਉਹਦਾ ਫਤੂਰ ਅਸੀਂ ਕੱਢ ਦੇਵਾਂਗੇ VSS ਦੇ ਮੰਚ ਤੋਂ। ਔਰ ADC Ludhiana ਨੇ ਇਹ ਆਸ਼ਵਾਸਨ ਦਿੱਤਾ ਵਾ ਕਿ ਦੋਸ਼ੀਆਂ ਦੇ ਖਿਲਾਫ, ਚਾਹੇ ਉਹ ਡਾਕਟਰ ਵਿਪਲ ਮਲਹੋਤਰਾ ਵਾ, ਜਤਿੰਦਰ ਸਿੰਘ ਹੈਪੀ ਆ ਜਾਂ ਜਿਹੜੇ 10 ਬੰਦੇ ਜਿਨ੍ਹਾਂ ਨੇ 4/9/14 ਦੇ ਸਟੈਪ ਅਪ ਘੁਟਾਲੇ ਦਾ ਫੰਡਾਂ ਦਾ ਘੁਟਾਲਾ ਕੀਤਾ ਸੀ, ਉਹਨਾਂ ਦੇ ਖਿਲਾਫ ਲੀਗਲੀ ਐਕਸ਼ਨ ਲਵਾਂਗੇ ਔਰ ਸਟਰੋਂਗਲੀ ਲਵਾਂਗੇ ਔਰ ਅਸੀਂ ਦੇਖਾਂਗੇ ਕਿ ਇਹ ਕਿੰਨੇ ਦਿਨਾਂ ਦੇ ਅੰਦਰ ਇਹ ਹੁੰਦਾ ਵਾ। ਉਸ ਤੋਂ ਬਾਅਦ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਸੰਘਰਸ਼ ਜਿਹੜਾ ਹੁਣ ਤਿੱਖਾ ਹੋ ਜਾਊਗਾ, ਕਿਉਂਕਿ ਮੈਮੋਰੰਡਮ, ਸ਼ਿਕਾਇਤ ਪੱਤਰ ਦੇਣ ਦਾ ਅੱਜ ਲਾਸਟ ਦੌਰ ਸੀਗਾ, ਕਿਉਂਕਿ ਕਮਿਸ਼ਨਰ ਕਾਰਪੋਰੇਸ਼ਨ ਲੁਧਿਆਣਾ ਛੁੱਟੀ ਤੇ ਨੇ। ਔਰ ਅਸੀਂ ਜਿਹੜਾ ਜਤਿੰਦਰ ਸਿੰਘ ਹੈਪੀ ਉਰਫ ਹੈਪੀ ਔਰ ਵਿਪਲ ਮਲਹੋਤਰਾ ਔਰ ਜਿਹੜੇ 4/9/14 ਦਾ ਨਗਰ ਨਿਗਮ ਦੇ ਮੁਲਾਜ਼ਮਾਂ ਦਾ ਫੰਡ ਜਿਹੜਾ ਸਫਾਈ ਕਰਮਚਾਰੀ ਜਿਹਨਾਂ ਨੇ ਖਾਧਾ ਵਾ, ਉਹਨਾਂ ਦੇ ਖਿਲਾਫ ਉਹਨਾਂ ਕੋਲ ਰਿਕਵਰੀ ਕਰਨ ਦੇ ਲਈ ਔਰ ਜਤਿੰਦਰ ਸਿੰਘ ਹੈਪੀ ਔਰ ਡਾਕਟਰ ਵਿਪਲ ਮਲਹੋਤਰਾ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੇ ਲਈ, FIR ਦਰਜ ਕਰਨ ਦੇ ਲਈ ਅਸੀਂ ਸ਼ਿਕਾਇਤ ਪੱਤਰ ਦਿੱਤਾ ਵਾ, ਕਿਉਂਕਿ ਕਾਨੂੰਨੀ ਪ੍ਰਕਿਰਿਆਵਾਂ ਬਹੁਤ ਜ਼ਿਆਦਾ ਹੋ ਚੁੱਕੀਆਂ ਨੇ। VSS ਵੱਲੋਂ ਜਿਹੜਾ ਮੰਗ ਪੱਤਰ ਦੇਣ ਦੀ ਪ੍ਰਕਿਰਿਆ ਲਾ ਲਓ, ਚਾਹੇ ਉਹ ਸ਼ਿਕਾਇਤ ਪੱਤਰ ਦੀ ਲੈ ਲਓ, ਉਹ ਅੱਜ ਸਾਡਾ ਅੰਤਿਮ ਸੀਗਾ। ਇਸ ਤੋਂ ਬਾਅਦ ਹੁਣ ਸਾਡਾ ਸੰਘਰਸ਼ ਜਾਰੀ ਹੋਊਗਾ।
ਵਿੱਕੀ ਜੀ, ਦੇਖਿਆ ਪਿਛਲੇ ਕੁਝ ਸਮੇਂ ਤੋਂ ਪਹਿਲੇ ਵੀ ਤੁਸੀਂ ਤਿੱਖਾ ਸੰਘਰਸ਼ ਕੀਤਾ ਸੀਗਾ, ਕੀ ਉਹਦਾ ਨਤੀਜਾ ਕੀ ਨਿਕਲਿਆ ਸੀ?
ਉਹਦਾ ਨਤੀਜਾ ਇਹ ਨਿਕਲਿਆ ਕਿ ਮੇਰੇ ਸਾਥੀ ਤੇ ਜਾਨਲੇਵਾ ਹਮਲਾ ਹੋਇਆ, ਮੇਰੀ ਰੈਕੀ ਹੋਈ ਔਰ ਉਸ ਸਮੇਂ ਦੇ ਪੁਲਿਸ ਕਮਿਸ਼ਨਰ ਲੁਧਿਆਣਾ ਜਿਹੜੇ ਸੀਗੇ, ਉਹਨਾਂ ਨੇ ਇਹ ਕਹਿਤਾ ਕਿ ਇਹ ਮਨੀ ਲਾਂਡਰਿੰਗ ਦਾ ਕੇਸ ਸੀਗਾ ਜੀ, ਔਰ ਪਰ ਦੋਸ਼ੀਆਂ ਦੇ ਖਿਲਾਫ 307 ਦਾ ਪਰਚਾ ਦਰਜ ਹੋਇਆ, ਦੋਸ਼ੀ ਬਾਹਰੋਂ ਬਾਹਰ ਜ਼ਮਾਨਤ ਕਰਾ ਗਏ, ਉਹ ਵੀ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਸਰਕਾਰ ਸੁੱਤੀ ਪਈ ਆ, ਸਰਕਾਰ ਨੂੰ ਸਿਰਫ ਆਪਣੀ ਇਮੇਜ ਬਚਾਉਣ ਲਈ ਲੱਗੀ ਹੋਈ ਆ, ਚਾਹੇ ਉਹ 13-0 ਦਾ ਕਹਿ ਲਓ, ਉੱਥੇ ਲੋਕ ਸਭਾ ਦੀ ਕਹਿ ਲਓ ਤੇ ਚਾਹੇ ਹੁਣ ਜਲੰਧਰ ਵੈਸਟ ਵਿਧਾਨ ਸਭਾ ਦੀ ਸੀਟ ਕਹਿ ਲਓ। ਇਸ ਤੋਂ ਬਾਅਦ ਅਸੀਂ ਜਲੰਧਰ ਵੈਸਟ ਵਿਧਾਨ ਸਭਾ, ਜਿੱਥੇ ਮੈਨੂੰ ਮੇਰੀ ਟੀਮ ਨੂੰ VSS ਨੂੰ ਜਾਣਾ ਪਿਆ। ਅਸੀਂ CM ਸਾਹਿਬ ਦਾ ਘਿਰਾਓ ਵੀ ਕਰਾਂਗੇ ਔਰ ਉਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਈ, ਚਾਹੇ ਜੇਲ੍ਹ ਭਰੋ ਅੰਦੋਲਨ ਕਹਿ ਲਓ, ਚਾਹੇ ਕੋਈ ਪਰਚਿਆਂ ਪੁਰਚਿਆਂ ਦੀ ਕੋਈ ਪਰਵਾਹ ਨਹੀਂ ਹੈਗੀ। ਜਦ ਅਸੀਂ ਬਾਬਾ ਸਾਹਿਬ ਦੇ ਬੱਚੇ ਆ, ਜਦੋਂ ਉਹਨਾਂ ਤੇ ਇੰਨੀ ਤਸ਼ੱਦਦ ਹੋ ਗਈ ਤੇ ਅਸੀਂ ਕੀ ਚੀਜ਼ ਆ? ਇਹਨਾਂ ਨੇ ਸਿਰਫ ਬਾਬਾ ਸਾਹਿਬ ਦੀ ਆਪਣੇ ਦਫ਼ਤਰਾਂ ਦੇ ਅੰਦਰ ਭਗਤ ਸਿੰਘ ਜੀ ਦੀ ਫੋਟੋ ਲਾਈ ਹੋਈ ਆ, ਪਰ ਕੰਮ ਉਹ ਤੋਂ ਉਲਟ ਨੇ ਸਾਰੇ। ਉਹਨਾਂ ਦੇ ਨਾਮ ਨੂੰ ਯੂਜ਼ ਕੀਤਾ ਜਾ ਰਿਹਾ, ਪਰ ਇੰਪਲੀਮੈਂਟਰ ਧਰਤੀ ਦੇ ਉੱਤੇ ਕੋਈ ਨਹੀਂ ਲਾਗੂ ਹੈਗਾ।